ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲਾਈਵ ਕਲਾਸ ਲੈਂਦੇ ਹੁੰਦੇ ਆ। ਦਿਨ ਰੱਖੇ ਹੋਏ ਨੇ ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ। ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗਦਾ ਹੋਵੇਗਾ, ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਕਰੋਗੇ ਤਾਂ ਹੀ ਮੈਨੂੰ ਪਤਾ ਲੱਗੇਗਾ ਕਿ ਹੋਰ ਕਿਸ ਤਰ੍ਹਾਂ ਕਰਾਇਆ ਜਾ ਸਕਦਾ, ਜੇ ਕੋਈ ਕਿਸੇ ਨੂੰ ਕੋਈ ਚੀਜ਼ ਸਮਝ ਨਹੀਂ ਲੱਗਦੀ ਜਾਂ ਹੋਰ ਕੋਈ ਤੁਸੀਂ ਨਵਾਂ ਚਾਹੁੰਦੇ ਹੋ ਸਿੱਖਣਾ ਕਿ ਇਸ ਤਰ੍ਹਾਂ ਦਾ ਹੋਵੇ। ਇਸ ਕਰਕੇ ਜ਼ਰੂਰ ਕਮੈਂਟ ਕਰਿਆ ਕਰੋ। ਆਪਾਂ ਕੀਤੇ ਸੀਗੇ ਸਭ ਤੋਂ ਪਹਿਲਾਂ ਮੁਕਤੇ ਵਾਲੇ ਸ਼ਬਦ। ਮੁਕਤਾ ਦਾ ਮਤਲਬ ਹੁੰਦਾ ਕੋਈ ਲਗ ਨਹੀਂ ਲੱਗਦੀ ਉਹਨਾਂ ਦੇ ਨਾਲ। ਉਸ ਤੋਂ ਬਾਅਦ ਆਪਾਂ ਸ਼ੁਰੂ ਕੀਤਾ ਸੀ ਕੰਨਾ। ਕੰਨਾ ਤੁਹਾਨੂੰ ਦੱਸਿਆ ਸੀ ਕਿ ਹਮੇਸ਼ਾ ਅੱਖਰ ਤੋਂ ਅੱਧਾ ਪੈਂਦਾ, ਪੂਰਾ ਨਹੀਂ ਪਾਉਣਾ ਹੁੰਦਾ ਇਹ। ਆਪਾਂ ਸਾਰੇ ਮੰਮੇ ਤੱਕ ਕਰ ਲਏ ਸੀ, ਕੰਨੇ ਤੱਕ, ਜਿੰਨੇ ਵੀ ਆਪਣੇ ਹੈਗੇ ਊੜੇ ਵਾਲਾ ਵਰਣਮਾਲਾ ਹੈਗੀ ਆ ਆਪਣੀ। ਉਹ ਤੋਂ ਬਾਅਦ ਆਪਣੀ ਯਈਏ ਵਾਲੀ ਲਾਈਨ ਰਹਿ ਗਈ ਸੀ ਸਭ ਤੋਂ ਆਖਰੀ। ਯਈਆ ਮੁਕਤਾ ਜ ਜ ਹੁੰਦਾ ਤੇ ਯਈਏ ਨੂੰ ਕੰਨਾ ਯਾ ਹੁੰਦਾ। ਯਈਏ ਨੂੰ ਕੰਨਾ ਯਾ ਤੋਂ ਆਪਾਂ ਸ਼ਬਦ ਬਣਾਉਣੇ ਸੀਗੇ ਅੱਜ। ਯਈਏ ਨੂੰ ਕੰਨਾ ਯਾ, ਦੱਦਾ ਯਾਦ ਸ਼ਬਦ ਬਣਦਾ ਇਹਦੇ ਤੋਂ। ਯਾਰ ਬਣਦਾ, ਯਈਏ ਨੂੰ ਕੰਨਾ ਰਾਰਾ ਯਾਰ। ਯਾਦਗਾਰ ਬਣਦਾ, ਯਈਏ ਨੂੰ ਕੰਨਾ ਦੱਦਾ, ਗੱਗੇ ਨੂੰ ਕੰਨਾ ਰਾਰਾ, ਯਾਦਗਾਰ। ਯਈਏ ਤੋਂ ਅੱਗੇ ਆਉਂਦਾ ਰਾਰਾ। ਰਾਰੇ ਨੂੰ ਕੰਨਾ ਰਾ ਤੋਂ ਸ਼ਬਦ ਬਣਾਉਣੇ ਨੇ ਅੱਜ ਆਪਾਂ। ਰਾਰੇ ਨੂੰ ਕੰਨਾ ਰਾ ਮੰਮਾ ਰਾਮ। ਰਾਜ, ਰਾਰੇ ਨੂੰ ਕੰਨਾ ਰਾ ਜੱਜਾ ਰਾਜ। ਰਾਕਟ, ਰਾਰੇ ਨੂੰ ਕੰਨਾ ਕੱਕਾ ਟੈਂਕਾ, ਰਾਕਟ। ਹੋਰ ਸ਼ਬਦ ਦੇਖ ਕੇ ਕਮੈਂਟ 'ਚ ਲਿਖੋ ਹੋਰ ਕੀ ਬਣ ਸਕਦਾ। ਤੇ ਉਸ ਤੋਂ ਅੱਗੇ ਰਾਰੇ ਤੋਂ ਬਾਅਦ ਆਉਂਦਾ ਲੱਲਾ। ਤਾਂ ਲੱਲੇ ਨੂੰ ਕੰਨਾ ਤੋਂ ਆਪਾਂ ਅੱਜ ਸ਼ਬਦ ਬਣਾਉਣੇ ਨੇ ਹੋਰ। ਲਾਵਾਰਸ, ਲੱਲੇ ਨੂੰ ਕੰਨਾ ਲਾ, ਵਾਵੇ ਨੂੰ ਕੰਨਾ ਵਾ, ਰਾਰਾ ਸੱਸਾ, ਲਾਵਾਰਸ। ਲਾਗ, ਲੱਲੇ ਕੰਨਾ ਲਾਗ ਗੱਗਾ ਲਾਗ। ਲਾਗਤ, ਲੱਲੇ ਨੂੰ ਕੰਨਾ ਲਾ ਗੱਗਾ ਤੱਤਾ, ਲਾਗਤ। ਲੱਲੇ ਤੋਂ ਬਾਅਦ ਆਉਂਦਾ ਵਾਵਾ। ਵਾਵੇ ਨੂੰ ਕੰਨਾ ਵਾ, ਵਾਜਾ। ਵਾਵੇ ਕੰਨਾ ਵਾ, ਜੱਜੇ ਕੰਨਾ ਜਾ, ਬਾਜਾ। ਵਾਲਾ, ਵਾਵੇ ਕੰਨਾ ਵਾ, ਲੱਲੇ ਕੰਨਾ ਲਾ, ਵਾਲਾ। ਬਾਕ, ਵਾਵੇ ਨੂੰ ਕੰਨਾ ਕੱਕਾ, ਬਾਕ। ਬਾਦ। ਹੋਰ ਵੀ ਕਈ ਸ਼ਬਦ ਬਣਦੇ ਨੇ, ਤਾਂ ਤੁਸੀਂ ਕਮੈਂਟ ਤੇ ਹੋਰ ਜਿਹੜੇ ਵੀ ਸ਼ਬਦ ਬਣਦੇ ਨੇ ਉਹ। ਵਾਦਾ, ਕਮੈਂਟ 'ਚ ਜ਼ਰੂਰ ਲਿਖਿਆ ਕਰੋ ਤਾਂ ਜੋ ਪਤਾ ਲੱਗੇ ਕਿ ਹੋਰ ਵੀ ਸ਼ਬਦ ਕਿੰਨੇ ਕੁ, ਕਿਉਂਕਿ ਨਵੇਂ ਨਵੇਂ ਸ਼ਬਦ ਹਰੇਕ ਦੇ ਹੁੰਦੇ ਨੇ, ਜ਼ਰੂਰ ਬਣਾਇਆ ਕਰੋ। ਰਾੜਾ, ਰਾੜੇ ਕੰਨਾ ਡਾ, ਡਾੜੇ ਕੰਨਾ ਡਾ, ਡਾੜਾ। ਰਾੜਾ, ਰਾੜੇ ਨੂੰ ਕੰਨਾ ਤੋਂ ਹੋਰ ਮੈਨੂੰ ਕੋਈ ਸ਼ਬਦ ਤਾਂ ਯਾਦ ਨਹੀਂ ਆਇਆ, ਬਾਕੀ ਦੇਖ ਲਿਓ ਜੇ ਕੋਈ ਬਣਦਾ ਹੋਇਆ ਤਾਂ ਜ਼ਰੂਰ ਬਣਾਇਓ। ਤੇ ਇਹ ਆਪਣੇ ਊੜੇ ਤੋਂ ਲੈ ਕੇ ਡਾੜੇ ਤੱਕ ਸਾਰੇ ਪੂਰਾ ਹੋ ਗਿਆ ਵਰਣਮਾਲਾ ਜਿਹੜੀ। ਉਸ ਤੋਂ ਬਾਅਦ ਬਿੰਦੀ ਵਾਲੇ ਅੱਖਰ ਨੇ ਛੇ, ਤੇ ਉਹ ਆਪਾਂ ਨਾਲ ਵਿੱਚ ਲਾਉਂਦੇ ਜਾਵਾਂਗੇ ਹੁਣ ਜਿਵੇਂ ਜਿਵੇਂ ਸ਼ਬਦ ਬਣਾਵਾਂਗੇ। ਤੇ ਹੁਣ ਆਪਾਂ ਕੁਝ ਹੋਰ ਸ਼ਬਦ ਕਰਨੇ ਨੇ ਅੱਜ, ਜਿਨ੍ਹਾਂ ਦੇ ਵਿੱਚ ਸਿਰਫ ਮੁਕਤੇ ਵਾਲੇ ਤੇ ਕੰਨੇ ਵਾਲੇ ਹੀ ਬਣਾਉਣੇ ਨੇ ਆਪਾਂ ਸ਼ਬਦ, ਹੋਰ ਕੁਝ ਨਹੀਂ ਲਾਉਣਾ ਹੈਗਾ, ਕਿਉਂਕਿ ਆਪਾਂ ਹਜੇ ਦੋ ਹੀ ਸਿੱਖੇ ਨੇ। ਇਸ ਤੋਂ ਬਾਅਦ ਆਪਾਂ ਬਾਕੀ ਸਿੱਖਾਂਗੇ ਅੱਗੇ। ਹੋਰ ਸ਼ਬਦ ਬਣਾਏ ਨੇ ਆਪਾਂ, ਜਿਵੇਂ ਜਮਾਤ, ਜੱਜਾ ਜ, ਮੰਮੀ ਨੂੰ ਕੰਨਾ ਮਾ ਤੱਤਾ, ਕਿਹਦੇ ਨਾਲ ਮਾਂ ਦੀ ਆਵਾਜ਼ ਕਿਹਦੇ ਨਾਲ ਆ ਰਹੀ ਆ? ਆ ਦੀ ਮੰਮੇ ਨਾਲ, ਤਾਂ ਇਸ ਕਰਕੇ ਜਮਾਤ। ਖਰਾਬ, ਖੱਖਾ ਖ, ਰਾਰੇ ਕੰਨਾ ਰਾ ਬੱਬਾ, ਖਰਾਬ। ਦਵਾਤ, ਦੱਦਾ ਵਾਵੇ ਨੂੰ ਕੰਨਾ ਵਾ ਤੱਤਾ, ਦਵਾਤ। ਦਵਾਤ, ਦਵਾ ਬਣ ਗਿਆ ਪਹਿਲਾਂ, ਦਵਾਤ, ਦਵਾਤ। ਪਲਾ, ਪੱਪਾ ਪ, ਲੱਲੇ ਕੰਨਾ ਲਾ ਆੜਾ, ਪਲਾ। ਤਲਾ ਸ਼ਬਦ ਬਣ ਜਾਂਦਾ, ਹੋਰ ਕਾਫੀ ਬਣ ਜਾਂਦੇ ਨੇ, ਬਣਾ ਕੇ ਦੇਖਿਆ ਕਰੋ। ਦਵਾਖਾਨਾ, ਦੱਦਾ ਵਾਵੇ ਨੂੰ ਕੰਨਾ ਵਾ, ਖੱਖੇ ਨੂੰ ਕੰਨਾ ਖਾ, ਨੰਨੇ ਕੰਨਾ, ਦਵਾਖਾਨਾ। ਮਾਮਲਾ, ਮੰਮੇ ਨੂੰ ਕੰਨਾ ਮਾ, ਮੰਮਾ, ਲੱਲੇ ਕੰਨਾ ਲਾ, ਮਾਮਲਾ। ਕਲਾਕਾਰ, ਕੱਕਾ ਲੱਲੇ ਨੂੰ ਕੰਨਾ ਲਾ, ਕੱਕੇ ਨੂੰ ਕੰਨਾ ਕਾਰ ਆਰਾ, ਕਲਾਕਾਰ। ਅਨਾਰ, ਆੜਾ ਅ, ਨੰਨੇ ਕੰਨਾ ਨਾਰ ਆਰਾ, ਅਨਾਰ। ਸਵਾਗਤ, ਸੱਸਾ ਸ, ਵਾਵੇ ਨੂੰ ਕੰਨਾ ਵਾ, ਗੱਗਾ ਤੱਤਾ, ਸਵਾਗਤ। ਹਾਲਾਤ, ਹਾਲਤ ਵੀ ਬਣ ਜਾਂਦਾ, ਆਪਾਂ ਇੱਥੇ ਬਣਾਇਆ ਹਾਲਾਤ, ਹਾ ਹਾ ਹ, ਲੱਲੇ ਕੰਨਾ ਲਾ ਤੱਤਾ, ਹਾਲਾਤ। ਖਾਨਦਾਨ, ਖੱਖੇ ਨੂੰ ਕੰਨਾ ਖਾ, ਨੰਨਾ ਖਾਨ, ਦੱਦੇ ਕੰਨਾ ਦਾ, ਨੰਨਾ ਦਾਨ, ਖਾਨਦਾਨ। ਗਵਾਹ, ਗੱਗਾ ਵਾਵੇ ਨੂੰ ਕੰਨਾ ਹਾ ਹਾ, ਗਵਾਹ। ਇਹਦੇ ਨਾਲ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਨਾਲ ਪੰਜਾਬੀ ਪੜ੍ਹਨੀ ਵੀ ਆਏਗੀ। ਜਿਵੇਂ ਜਿਵੇਂ ਪੜ੍ਹਦੇ ਜਾਓਗੇ ਤਾਂ ਤੁਹਾਡੀ ਪੜ੍ਹਨ ਦੇ ਵਿੱਚ ਮੁਹਾਰਤ ਆਉਂਦੀ ਜਾਏਗੀ ਤੇ ਫਿਰ ਤੁਹਾਨੂੰ ਇੱਕਦਮ ਨਿਗਾਹ ਪੈਂਦੀ ਸਾਰੇ ਉਦੋਂ ਹੀ ਪਤਾ ਲੱਗ ਜਾਂਦਾ ਕਿ ਇਹ ਸ਼ਬਦ ਬਣਦਾ। ਘਬਰਾਹਟ, ਘੱਗਾ ਬੱਬਾ ਘਾਵ ਰਾਹਟ, ਰਾਰੇ ਕੰਨਾ ਰਾਹ, ਹਾ ਹਾ ਟੈਂਕਾ, ਘਬਰਾਹਟ। ਚਲਾਕ, ਚੱਚਾ ਚ, ਲੱਲੇ ਕੰਨਾ ਲਾ ਕੱਕਾ, ਚਲਾਕ। ਜਦੋਂ ਵੀ ਕੋਈ ਲਿਖਣਾ ਹੁੰਦਾ ਆਪਾਂ ਬੋਲ ਕੇ ਦੇਖਦੇ ਹੁੰਦੇ ਆ ਪਹਿਲਾਂ, ਚਲਾਕ ਕਿਵੇਂ ਲਿਖਿਆ ਜਾਏਗਾ। ਛਣਕਣਾ, ਛੱਛਾ ਨਾਨਾ ਛਣ, ਕਣਾ, ਕੱਕਾ ਨਾਣੇ ਕੰਨਾ ਨਾ, ਛਣਕਣਾ। ਜਰਾ, ਜੱਜਾ ਰਾਰੇ ਕੰਨਾ ਜਰਾ। ਝਗੜਾ, ਚ ਗੱਗਾ ਗ, ਰਾਰੇ ਕੰਨਾ ੜਾ, ਝਗੜਾ। ਟਾਕਰਾ, ਟੈਂਕੇ ਨੂੰ ਕੰਨਾ ਟਾਕ ਕੱਟ ਟਾਕ ਰਾ, ਰਾਰੇ ਕੰਨਾ ਰਾ, ਟਾਕਰਾ। ਠਰਨਾ, ਠੱਠਾ ਰਾਰਾ ਨੰਨੇ ਨੂੰ ਕੰਨਾ, ਠਰਨਾ, ਠੰਡ ਲੱਗਦੀ ਹੈ ਜਿਵੇਂ ਆਪਾਂ ਕਹਿ ਦਿੰਦੇ ਆ।
ਠਰ ਗਿਆ ਮੈਂ ਤਾਂ। ਡਰਾਮਾ, ਡੱਡਾ ਟ ਰਾਰੇ ਕੰਨਾ ਰਾ, ਮੰਮੇ ਕੰਨਾ ਮਾ, ਡਰਾਮਾ। ਢਲਦਾ, ਢੱਡਾ ਲੱਲੇ ਕੰਨਾ ਲਾ, ਦੱਦੇ ਨੂੰ ਕੰਨਾ ਦਾ, ਢਲਦਾ ਸੂਰਜ, ਢਲਦਾ ਸੂਰਜ। ਤੜਕਾ, ਤੱਤਾ ਡਾੜਾ ਕੱਕੇ ਕੰਨਾ ਤੜਕਾ। ਹੁਣ ਕੱਕਾ ਅੱਗੇ ਲਿਆਂਦਾ ਆਪਾਂ ਤਾਂ ਉਹਦਾ ਬਣ ਗਿਆ ਤਕੜਾ, ਤੱਤਾ ਕੱਕਾ ਤਕੜਾ, ਡਾੜੇ ਕੰਨਾ ਡਾ ਤਕੜਾ। ਥਮਲਾ, ਤੱਥਾ ਮੰਮਾ ਥੰਮ, ਲੱਲੇ ਕੰਨਾ ਲਾ, ਥੰਮਲਾ। ਧਰਮਾਤਮਾ, ਧੱਦਾ ਰਾਰਾ ਧਾਰ, ਮੰਮੇ ਨੂੰ ਕੰਨਾ ਮਾ, ਤੱਤਾ ਮੰਮੇ ਨੂੰ ਕੰਨਾ ਮਾ, ਧਰਮਾਤਮਾ। ਇੱਥੇ ਪੱਪਾ ਬਣਾ ਦੋ ਧੱਦੇ ਦਾ ਤਾਂ ਕੀ ਸ਼ਬਦ ਬਣ ਜਾਏਗਾ? ਪਰਮਾਤਮਾ। ਪੱਪਾ ਰਾਰਾ ਪਾਰ, ਮੰਮੇ ਨੂੰ ਕੰਨਾ ਮਾ, ਤੱਤਾ ਮੰਮੇ ਨੂੰ ਕੰਨਾ ਮਾ, ਪਰਮਾਤਮਾ। ਨਨਕਾਣਾ, ਨੰਨਾ ਨੰਨ ਨਨ ਕਾ, ਕੱਕੇ ਕੰਨਾ ਕਾ, ਨਾਣੇ ਕੰਨਾ ਨਾ, ਨਨਕਾਣਾ। ਨਮਾਣਾ, ਨੰਨਾ ਮਾਮੇ ਨੂੰ ਕੰਨਾ ਮਾ, ਮੰਮੇ ਨੂੰ ਕੰਨਾ ਮਾ, ਨਾਣੇ ਨੂੰ ਕੰਨਾ ਨਾ, ਨਮਾਣਾ। ਬਲਰਾਜ, ਬੱਬਾ ਲੱਲਾ ਬਲ, ਰਾਰੇ ਨੂੰ ਕੰਨਾ ਰਾਜ, ਜੱਜਾ ਬਲਰਾਜ। ਬਾਜ਼ਾਰ, ਬੱਬਾ ਜੱਜੇ ਨੂੰ ਕੰਨਾ ਰਾਰਾ, ਬਾਜ਼ਾਰ। ਭਾਰਤ, ਭੱਬੇ ਨੂੰ ਕੰਨਾ ਭਾ ਰਾਰਾ ਤੱਤਾ, ਭਾਰਤ। ਸਮਾਗਮ, ਸੱਸਾ ਮੰਮੇ ਨੂੰ ਕੰਨਾ ਗੱਗਾ ਮੰਮਾ, ਸਮਾਗਮ। ਸਮਾਨ, ਸੱਸਾ ਮੰਮੇ ਨੂੰ ਕੰਨਾ ਨੰਨਾ, ਸਮਾਨ। ਸਾਗਵਾਨ, ਸੱਸੇ ਨੂੰ ਕੰਨਾ ਗੱਗਾ ਸਾਗ, ਬਾਵੇ ਨੂੰ ਕੰਨਾ ਵਾ ਨੰਨਾ, ਸਾਗਵਾਨ। ਕਲਾਕਾਰ, ਕੱਕਾ ਲੱਲੇ ਨੂੰ ਕੰਨਾ ਕਲਾਕਾਰ, ਕੱਕੇ ਨੂੰ ਕੰਨਾ ਕਾਰ ਆਰਾ ਕਾਰ। ਆਵਾਜ਼, ਆੜੇ ਨੂੰ ਕੰਨਾ ਆ, ਵਾਵੇ ਨੂੰ ਕੰਨਾ ਵਾ ਜੱਜਾ, ਆਵਾਜ਼। ਵੈਸੇ ਹੁਣ ਕਈ ਸ਼ਬਦ ਨੇ ਜਿਹੜੇ ਉਹਨਾਂ ਦੇ ਵਿੱਚ ਸੋਧ ਕੀਤੀ ਗਈ ਆ ਤੇ ਉਹਨਾਂ ਦੇ ਵਿੱਚ ਹੁਣ ਜਿਵੇਂ ਆਵਾਜ਼ ਹੈ, ਉਹ ਹੁਣ ਵਾਲੇ ਸ਼ਬਦਾਂ ਦੇ ਵਿੱਚ ਆੜੇ ਨੂੰ ਕੰਨਾ ਨਹੀਂ ਲੱਗਦਾ, ਉਹ ਇਕੱਲਾ ਆਵਾਜ਼ ਆਉਂਦਾ, ਆਵਾਜ਼। ਆੜਾ ਅ, ਬਾਵੇ ਨੂੰ ਕੰਨਾ ਜੱਜਾ, ਆਵਾਜ਼। ਬਹੁਤ ਸਾਰੇ ਸ਼ਬਦ ਨੇ, ਉਹ ਅੱਗੇ ਅੱਗੇ ਜਿਵੇਂ ਜਿਵੇਂ ਸ਼ਬਦ ਆਈ ਜਾਣਗੇ ਮੈਂ ਤੁਹਾਨੂੰ ਦੱਸੀ ਜਾਵਾਂਗੀ ਕਿ ਜਿਹੜੇ ਪੁਰਾਤਨ ਸ਼ਬਦ ਸੀਗੇ ਉਹਨਾਂ ਦੇ ਨਾਲੋਂ ਤੇ ਹੁਣ ਵਾਲੇ ਸ਼ਬਦਾਂ ਦੇ ਵਿੱਚ ਕੀ ਫਰਕ ਪੈ ਗਿਆ। ਇਹ ਸੀ ਸਾਰੇ ਆਪਣੇ ਕੰਨੇ ਤੇ ਮੁਕਤਾ ਵਾਲੇ ਸ਼ਬਦ। ਹੁਣ ਆਪਾਂ ਦੋ ਲਗਾ ਕਰ ਚੁੱਕੇ ਆ, ਮੁਕਤਾ ਤੇ ਕੰਨਾ। ਹੁਣ ਅੱਗੇ ਆਪਣੀ ਜਿਹੜੀ ਲਗ ਆਉਣੀ ਆ, ਉਹ ਆਉਣੀ ਆ ਸਿਹਾਰੀ। ਸਿਹਾਰੀ। ਹੁਣ ਆਪਾਂ ਕੀ ਕਰਾਂਗੇ ਅਗਲੇ ਸ਼ਬਦ ਸਿਹਾਰੀ ਨਾਲ? ਕਿੱਥੇ ਪੈਂਦੀ ਹੈ ਇਹ? ਅੱਖਰ ਦੇ ਅੱਗੇ ਪੈਂਦੀ ਹੈ। ਹੁਣ ਅਗਲੀ ਕਲਾਸ ਦੇ ਵਿੱਚ ਆਪਾਂ ਸਿਹਾਰੀ ਦੇ ਨਾਲ ਸ਼ਬਦ ਬਣਾਵਾਂਗੇ। ਤੇ ਹੁਣ ਮੈਂ ਕੁਝ ਸ਼ਬਦ ਬੋਲਦੀ ਹਾਂ ਤੇ ਕਮੈਂਟਸ ਦੇ ਵਿੱਚ ਲਿਖੋ ਉਹ, ਜਾਂ ਜੇ ਕੁਛ ਹੈ ਤੁਹਾਡੇ ਕੋਲ ਲਿਖਣ ਲਈ ਕਾਪੀ ਪੈਨ ਜਾਂ ਕੁਝ ਵੀ, ਤਾਂ ਉਹਦੇ ਤੇ ਲਿਖ ਲਓ।
ਖਾਤਰ, ਖੱਖੇ ਨੂੰ ਕੰਨਾ ਖਾ, ਤੱਤਾ ਰਾਰਾ, ਖਾਤਰ। ਲਿਖੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਤੁਹਾਨੂੰ ਆਵਾਜ਼ਾਂ ਤੇ ਅੱਖਰ ਪਤਾ ਲੱਗਣ ਲੱਗ ਗਏ। ਕਾਰਬਨ, ਕੱਕੇ ਨੂੰ ਕੰਨਾ ਕਾਰ ਆਰਾ ਬੱਬਾ ਨੰਨਾ, ਕਾਰਬਨ। ਪਾਚਨ, ਪੱਪੇ ਨੂੰ ਕੰਨਾ ਪਾ, ਚੱਚਾ ਨੰਨਾ, ਪਾਚਨ। ਖਾਰਜ, ਕੱਖੇ ਨੂੰ ਕੰਨਾ ਖਾਰ ਆਰਾ ਜੱਜਾ, ਖਾਰਜ। ਸਵਾਲ, ਸੱਸਾ ਸ ਬਾਵੇ ਨੂੰ ਕੰਨਾ ਵਾਲ ਲੱਲਾ, ਸਵਾਲ। ਕਮੈਂਟਸ ਦੇ ਵਿੱਚ ਲਿਖਿਆ ਕਰੋ ਤਾਂ ਜੋ ਪਤਾ ਲੱਗੇ ਵੀ ਕੀ ਤੁਸੀਂ ਠੀਕ ਲਿਖ ਰਹੇ ਹੋ। ਜਵਾਬ, ਜੱਜਾ ਬਾਵੇ ਨੂੰ ਕੰਨਾ ਬੱਬਾ, ਜਵਾਬ। ਖਾਤਮਾ, ਖੱਖੇ ਨੂੰ ਕੰਨਾ ਖਾ, ਤੱਤਾ ਮੰਮੇ ਨੂੰ ਕੰਨਾ ਮਾ, ਖਾਤਮਾ। ਭਾਵਨਾ, ਭੱਬੇ ਨੂੰ ਕੰਨਾ ਭਾ ਵਾਵਾ, ਨੰਨੇ ਨੂੰ ਕੰਨਾ ਨਾ, ਭਾਵਨਾ। ਜਦੋਂ ਇੱਕ ਵਾਰ ਆਵਾਜ਼ਾਂ ਪਤਾ ਲੱਗ ਗਈਆਂ ਤਾਂ ਤੁਸੀਂ ਵੱਡੇ ਤੋਂ ਵੱਡੇ ਸ਼ਬਦ ਵੀ ਲਿਖ ਸਕਦੇ ਹੋ, ਜਿਵੇਂ ਅਸਮਾਨਤਾ, ਅਸਮਾਨਤਾ, ਅਸ ਆੜਾ ਸੱਸਾ ਅਸ, ਮਾਨਤਾ, ਮੰਮੀ ਨੂੰ ਕੰਨਾ ਮਾ, ਨੰਨਾ ਤੱਤੇ ਨੂੰ ਕੰਨਾ ਅਸਮਾਨਤਾ। ਆਧਾਰ, ਆੜੇ ਨੂੰ ਕੰਨਾ ਆ, ਧੱਦੇ ਨੂੰ ਕੰਨਾ ਧਾਰ ਆਰਾ, ਆਧਾਰ, ਆਧਾਰ ਕਾਰਡ ਪਤਾ ਹੀ ਹੈ ਸਭ ਨੂੰ। ਅਪਾਰ, ਆੜਾ ਪੱਪੇ ਨੂੰ ਕੰਨਾ ਪਾਰ ਆਰਾ, ਅਪਾਰ। ਅਖਬਾਰ, ਆੜਾ ਕੱਖਾ ਬੱਬੇ ਨੂੰ ਕੰਨਾ ਵਾਰ ਆਰਾ, ਅਖਬਾਰ। ਸਦ ਭਾਵਨਾ, ਸੱਸਾ ਦੱਦਾ ਸਾਧ, ਬੱਬੇ ਨੂੰ ਕੰਨਾ ਭਾ ਵਾਵਾ, ਨੰਨੇ ਨੂੰ ਕੰਨਾ ਨਾ, ਸਦ ਭਾਵਨਾ। ਬਾਦ, ਬੱਬੇ ਨੂੰ ਕੰਨਾ ਆੜਾ ਦੱਦਾ, ਬਾਦ। ਖਲਾ, ਖੱਖਾ ਲੱਲੇ ਨੂੰ ਕੰਨਾ ਆੜਾ, ਖਲਾ। ਖਲਾ ਹੁੰਦਾ ਖਾਲੀ ਜਗ੍ਹਾ, ਜਿੱਥੇ ਹੋਰ ਚੀਜ਼ਾਂ ਨਹੀਂ ਹੁੰਦੀਆਂ, ਉਹਨੂੰ ਕਹਿੰਦੇ ਖਲਾ। ਖਲਾ ਆਪਾਂ ਕਹਿ ਦਿੰਦੇ ਆ ਨਾ ਜ਼ਿੰਦਗੀ ਦੇ ਵਿੱਚ ਖਲਾ ਪੈਦਾ ਹੋ ਗਿਆ, ਮਤਲਬ ਖਾਲੀਪਣ ਆ ਗਿਆ। ਸ਼ਰਧਾ, ਸੱਸਾ ਰਾਰਾ ਧੱਦੇ ਨੂੰ ਕੰਨਾ, ਸਰਦਾ। ਹੁਣ ਦੱਦਾ ਧੱਦਾ ਇਹਨਾਂ ਦਾ ਵੀ ਨਾਲ ਫਰਕ ਦੇਖਣਾ ਵੀ ਦੱਦਾ ਕਿੱਥੇ ਲੱਗਣਾ ਤੇ ਧੱਦਾ ਕਿੱਥੇ ਲੱਗਣਾ। ਦੱਦਾ ਪਾਉਂਗੇ ਤਾਂ ਸਰਦਾ ਬਣੂਗਾ, ਉਹ ਸਰਦਾ ਨਹੀਂ ਪਾਉਣਾ, ਆਪਾਂ ਸਰਦਾ ਪਾਉਣਾ। ਸਰਦਾ ਕਿਸੇ ਵੀ ਬਹੁਤ ਉਹਦੇ ਪ੍ਰਤੀ ਉਹਦੀ ਸ਼ਰਧਾ ਏ, ਤਾਂ ਧੱਦੇ ਦੀ ਆਵਾਜ਼ ਆ ਰਹੀ ਹੈ ਤਾਂ ਧੱਦਾ ਪਾਉਣਾ। ਉਮੀਦ ਹੈ ਕਿ ਤੁਹਾਨੂੰ ਕਲਾਸ 'ਚ ਲਾਭ ਹੁੰਦਾ ਹੋਵੇਗਾ। ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਕਰੋਗੇ ਤਾਂ ਹੀ ਮੈਨੂੰ ਪਤਾ ਲੱਗੇਗਾ ਕਿ ਤੁਸੀਂ ਨਾਲ ਕੰਮ ਕਰਦੇ ਹੋ ਤੇ ਤੁਹਾਨੂੰ ਸਮਝ ਵੀ ਆਉਂਦਾ। ਇਸ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਜੇ ਚੰਗਾ ਲੱਗਦਾ ਤਾਂ ਲਾਈਕ ਵੀ ਕਰ ਦਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਹਾਂ ਫਿਰ ਅਗਲੀ ਕਲਾਸ ਦੇ ਵਿੱਚ।